ਕਿੱਡਾ ਪਖੰਡ ਬਣਾਇਆ ਵਾ, ਘੜਕ ਮੁੜ ਆਹ ਕੰਮ ਨਹੀਂ ਕਰਨਾ, ਤੂੰ ਆਹ ਕੰਮ ਨਹੀਂ ਕਰਨਾ। ਗੁੱਸਾ ਮੈਨੂੰ ਅੱਗੇ ਬੜਾ ਸੀ ਤੁਹਾਡੇ ਤੇ। ਵੇਹਨੀ ਆ ਨਾ ਹੁਣ ਪਲਾਨ ਕੇ ਬੰਦ ਕਰ ਦਿਓ ਤੁਸੀਂ ਇਹਨੂੰ। ਜੇ ਇੰਨਾ ਖਰਚਿਆਂ ਦਾ ਦੁੱਖ ਆਉਂਦਾ ਵਾ ਤਾਂ ਫਿਰ ਬੰਦਾ ਲਾਗੋਂ ਹੱਥ ਹਿਲਾ ਲੇ, ਹੋਰ ਨਹੀਂ ਕੋਈ ਤੇ ਬੈਠਾ ਬੰਦਾ ਅੱਗ ਬਾਲ ਕੇ ਪਾਣੀ ਗਰਮ ਕਰੀ ਜਾਏ।
ਤੈਨੂੰ ਪਤਾ ਸਾਰੇ ਰਿਸ਼ਤੇਦਾਰ ਜਿਹੜੇ ਆ ਨਾ, ਉਹਦੀ ਮ, ਸਿਰ ਮੱਥੇ ਗੱਲ ਲੈ ਲੈਂਦੇ ਆ। ਜੇ ਉਹ ਗੁੱਸੇ ਨਾਲ ਬੋਲ ਵੀ ਦਿੰਦੇ, ਕਦੀ ਕਿਸੇ ਨੂੰ ਗੁੱਸਾ ਕਰਦਾ ਤੂੰ ਵੇਖਿਆ ਅਜੇ ਤੱਕ? ਵੇਲਾ ਜਿੰਨੇ ਜਾਣੇ ਇਕੱਠੇ ਹੁੰਦੇ ਆ, ਕਿਸੇ ਨੇ ਨੀ ਕਦੀ ਵਿਆਹ ਸ਼ਾਦੀ 'ਚ ਉਹਦਾ ਹਾਸੇ ਮਖੌਲ ਦਾ, ਗੁੱਸੇ ਦਾ, ਕਿਉਂਕਿ ਉਹਦਾ ਸੁਭਾਅ ਹੀ ਇਦਾਂ ਦਾ ਵਾ।
ਵੇ ਕਿੱਧਰੋਂ ਆਉਣ ਡਿਆ, ਪੈਲਾਂ ਪਾਉਣ ਡਿਆ?
ਮੰਮੀ ਇੱਥੇ ਖਲੋਤੇ ਹਾਂ, ਜਾਣਾ ਕਿੱਥੇ? ਤੁਸੀਂ ਤੇ ਆਂਦੇ ਵੀ ਘਰੇ ਹੀ ਬਸ ਬੈਠੇ ਰਹੋ।
ਤੁਹਾਨੂੰ ਮੈਂ ਕਿੰਨੀ ਵਾਰੀ ਸਮਝਾਇਆ ਤੇ ਤੁਹਾਨੂੰ ਸਮਝ ਨਹੀਂ ਆਉਂਦੀ ਹੈਗੀ।
ਕੀ ਕੋਈ ਗੱਲ ਵੀ ਦੱਸੋਗੇ ਕਿ ਨਹੀਂ? ਏਦਾਂ ਬੁਝਾਰਤਾਂ ਪਾਈ ਜਾਣੀਆਂ ਜੇ।
ਤੁਹਾਨੂੰ ਮੈਂ ਕਿੰਨੀ ਵਾਰੀ ਆਖਿਆ ਵਾ ਵੀ ਉਹਨੂੰ ਫੋਨ ਨੂੰ ਅੱਗ ਲਾ, ਜਿਹੜਾ ਲਵ ਹੋਣਾ ਦੇ ਵਿੱਚ ਫੋਨ ਆਉਂਦਾ ਨਾ, ਉਹ ਨਾ ਆਵੇ।
ਉਹ ਮੰਮੀ ਕੀ ਵਿਗਾੜਿਆ ਉਹਨਾਂ ਤੁਹਾਡਾ? ਏਦਾਂ ਨਹੀਂ ਕਰੀਦਾ ਹੁੰਦਾ। ਥੋੜਾ
ਤੂੰ ਇੱਧਰ ਆ ਚੁੱਪ ਕਰਕੇ।
ਕੋਈ ਹਾਲ ਨਹੀਂ ਮੰਮੀ, ਥੋੜਾ ਸਿਆਣੇ ਬਣੋ ਹੁਣ।
ਆਲੋ ਲਾਵਾ ਆਪਣੀ ਐਨਕ।
ਗੁਰਲੀਨ, ਮੈਂ ਤੇ ਤੈਨੂੰ ਆਨਾ ਵੀ ਹੁਣ ਵੀ ਟਾਈਮ ਆ, ਤੂੰ ਵੀ ਨਾਲ ਚੱਲ ਤੇ ਦੋਵੇਂ ਚੱਲਦੇ ਆ।
ਮੈਂ ਨਹੀਂ ਜੀ ਜਾਣਾ ਜੂਣਾ ਹੈਗਾ, ਤੁਸੀਂ ਜਾਓ।
ਪਤਾ ਕੀ ਇਹ ਗੱਲ, ਫੇਰ ਭੂਆ ਨੇ ਇਹ ਗੱਲ ਦਾ ਬਹਾਨਾ ਲੱਭ ਲੈਣਾ ਵੀ ਉਹ ਨਾਲ ਕਿਉਂ ਨਹੀਂ ਆਈ ਹੈਗੀ, ਤੇ ਮੈਂ ਨਾ ਵੀ ਦੋਵੇਂ ਚੱਲ ਜਾਂਦੇ ਆ। ਤੂੰ ਨਾ ਕੋਈ ਗੱਲ ਕਰੀ, ਮੈਂ ਹੋ ਕਰ ਲਾਂਗਾ ਜਿਹੜੀ ਕਰਨੀ ਆ।
ਤੁਸੀਂ ਜਾ ਕੇ ਬੇਇੱਜ਼ਤੀ ਕਰਾਓ, ਮੈਂ ਐਵੇਂ ਬੇਇੱਜ਼ਤੀ ਕਰਾਵਾਂ ਆਪਣੀ?
ਗੁੱਸਾ ਭੂਆ ਨੂੰ ਤੇਰੇ ਤੇ ਆ ਜ਼ਿਆਦਾ, ਤੇ ਮਾਫੀ ਮੰਗਣ ਨਾਲ ਕਿਹੜਾ ਵੀ ਬੰਦਾ ਨੀਵਾਂ ਹੋ ਜਾਂਦਾ, ਸਗੋਂ ਉੱਚਾ ਹੀ ਹੁੰਦਾ ਬੰਦਾ ਵੀ ਹਾਂ ਵੀ ਕੋਈ ਗੱਲ ਨਹੀਂ, ਜਿੰਨਾ ਚੀਜ਼ ਰਿਸ਼ਤੇ ਬਣੇ ਰਹਿਣ। ਤੇ ਬਾਕੀ ਇਹ ਆ ਵੀ ਭੂਆ ਨੂੰ ਸਾਰਾ ਤੇਰੇ ਨਾਲ ਹੀ ਆ ਜ਼ਿਆਦਾ।
ਕੋਈ ਗੱਲ ਨਹੀਂ, ਮੇਰੇ ਨਾਲ ਨਾ ਤੇ ਰਹੇ ਮੇਰੇ ਨਾਲ ਹੀ। ਮਾਫੀ ਜਦੋਂ ਤੁਸੀਂ ਮੰਗ ਲਈ ਜਾਂ ਮੈਂ ਮੰਗ ਲਈ, ਇੱਕ ਹੀ ਹੋ ਜਾਣੀ ਬਰਾਬਰ।
ਓਏ ਉਹ ਤੇ ਗੱਲ ਹੈਗੀ, ਪਰ ਫਿਰ ਤੈਨੂੰ ਪਤਾ ਹੀ ਆ ਜਨਾਨੀਆਂ ਦਾ ਜਿਹੜਾ, ਫੇਰ ਕਹਿਣਾ ਵੀ ਉਹ ਆਪ ਆਈ ਨਹੀਂ, ਭੂਆ ਨੇ ਕਹਿਣਾ ਉਹਦੀ ਨੱਕ ਤੇ ਤੇ ਮੱਖੀ ਨਹੀਂ ਬੈਠੀ ਤੇ ਤੂੰ ਮੂੰਹ ਚੁੱਕ ਕੇ ਆ ਗਿਆ, ਫੇਰ ਮੈਨੂੰ ਗੱਲਾਂ ਹੋਣੀਆਂ।
ਤੁਸੀਂ ਕਹਿਣ ਡਏ ਆ ਮੈਂ ਜਾਣਾ ਜਾਣਾ, ਮੈਂ ਤੁਹਾਨੂੰ ਕਿਹਾ ਨਾ ਜਾਓ, ਉਹਦੇ ਹੁਣ ਸਾਡੀਆਂ ਜਿਹੜੀਆਂ ਬਾਹਾਂ ਆਕੜੀਆਂ ਨੇ।
ਤੂੰ ਤੇ ਫਿਰ ਉਹੀ ਹਵਾ 'ਚ ਤਲਵਾਰਾਂ ਮਾਰਨ ਵਾਲੀ ਗੱਲ ਕਰਦੀ ਆ, ਏਦਾਂ ਤੇ ਫਿਰ ਹੱਦ ਕਰੀਦੀ ਹੋਈ ਦੀ ਆ ਇਹੋ ਜਿਹੀ।
ਹਵਾ ਚ ਕਾਹਦੀਆਂ ਤਲਵਾਰਾਂ ਮਾਰਨ ਡਈ ਆ ਮੈਂ? ਜਦੋਂ ਮੈਂ ਤੁਹਾਨੂੰ ਇੱਕ ਵਾਰੀ ਕਿਹਾ ਵੀ ਤੁਸੀਂ ਜਾਣਾ ਜਾਓ, ਮੈਂ ਤੁਹਾਨੂੰ ਡੱਕਣ ਡਈ ਆ?
ਉਹ ਚੱਲ ਠੀਕ ਆ ਬਾਬਾ, ਤੈਨੂੰ ਪੁੱਛ ਕੇ ਫਿਰ ਗਲਤੀ ਕਰ ਲਈ ਆ ਨਾ।
ਪੁੱਛਿਆ ਤੁਸੀਂ ਆਪੇ ਹੀ ਆ।
ਤੇ ਮੈਂ ਕੋਈ ਮਾੜੀ ਗੱਲ ਨਹੀਂ ਕਹੀ ਹੈਗੀ।
ਮਾੜੀ ਨਹੀਂ ਕਹੀ, ਮੈਂ ਮਾਫੀਆਂ ਜਾ ਕੇ ਮੰਗਾਂ, ਪੈਰੀ ਪਾਵਾਂ ਉਹਦੇ?
ਚੱਲ ਤੂੰ ਮਾਫੀ ਨਾ ਨਾ ਮੰਗੀ, ਤੂੰ ਮਤਲਬ ਨੀਵੀਂ ਹੋ ਚੱਲੀ ਆ, ਮੈਂ ਮੰਗ ਲਾਂਗਾ।
ਨੀਵੇਂ ਹੁੰਦੇ ਨੀ ਗੱਲ, ਜਿੱਥੇ ਨੀਵੇਂ ਹੋਣਾ ਹੈ ਨਾ ਉੱਥੇ ਹੁੰਦੇ ਰਹੇ ਆ। ਭੂਆ ਵਾਲੀ ਤਾਂ ਹੱਦ ਹੀ ਹੋ ਗਈ ਆ।
ਮੰਮੀ ਤੁਸੀਂ ਇੱਥੇ ਬੈਠੇ ਜੇ, ਭਾਈ ਹੁਣੀ ਤੁਹਾਨੂੰ ਡਿੱਕਣ ਡਏ ਨੇ।
ਹਾਂ। ਆਏ ਹਾਏ, ਚੱਲ ਜਾਂਦੇ ਆ, ਐਡੀ ਛੇਤੀ ਕੀ ਕਰਨਾ ਉੱਥੇ ਜਾ ਕੇ? ਸੱਤੀ ਸਵੇਰੀ ਜਾ ਕੇ ਬਹਿ ਜਾਈਏ ਉੱਥੇ।
ਮੰਮੀ ਜਾ ਕੇ ਗਰਮ ਗਰਮ ਪਕੌੜੇ ਖਾਓਗੇ, ਠੰਡੇ ਜਾ ਕੇ ਖਾਣੇ ਜੇ?
ਤੇ ਖਾ ਲੈਨੇ ਆ ਗਰਮ ਗਰਮ ਪਕੌੜੇ, ਤੇ ਜਿਹੜੇ ਖਾਣੇ ਨੇ ਖਾਣੇ ਨੇ। ਬੀਬੀਆਂ ਆਂਦੀਆਂ ਟਾਈਮ ਨਾਲ ਜਾਈਏ ਤੇ ਚੁਗਲੀਆਂ ਕਰਾਂਗੀ ਇੱਕ ਦੂਜੀ ਦੀਆਂ।
ਉਹ ਚੱਲ ਕੋਈ ਨਹੀਂ, ਦੁੱਖ ਸੁੱਖ ਫੁੱਲ ਹੋ ਗਈਆਂ ਜਾ ਕੇ।
ਤੇ ਨਾਲੇ ਰੋਟੀ ਖਾ ਲਈ ਜੇ ਕਿ ਨਹੀਂ?
ਨਹੀਂ, ਮੈਂ ਤੇ ਨਹੀਂ ਰੋਟੀ ਖਾਧੀ। ਜੇ ਘਰੋਂ ਰੋਟੀ ਖਾ ਲਈ ਤੂੰ ਉੱਥੇ ਕੀ ਖਾਣਾ ਵਾ ਜਾ ਕੇ?
ਤੇ ਤੱਜੇ ਤੇ ਕਹਿਣ ਡਿਆ ਜਾਓ ਸਗੋਂ ਟਾਈਮ ਨਾਲ, ਪਕੌੜੇ ਨਿਕਲਣ ਡੇ ਨੇ, ਮੈਂ ਉਧਰੋਂ ਆਇਆ ਹਾਂ ਹੋ ਕੇ ਗਲੀ, ਉਹ ਗਲੀ ਆਇਆ ਹਾਂ ਤੇ ਸੱਚੀ ਆਉਂਦੀ ਜੇ ਸਮੈਲ।
ਅੱਛਾ, ਤੈਨੂੰ ਬਾਸ਼ਨਾ ਆਉਣ ਡਈ ਹੋਣੀ ਹੈ। ਠੀਕ ਹੈ ਠੀਕ ਹੈ, ਚੱਲ ਚੱਲ ਜਾਂਦੇ ਆ।
ਆਹੋ
ਤੇ ਮੇਰੀ ਸੁਣ ਗੱਲ ਵੀ ਆਹਾਂ ਤੇ ਤੁਰ ਜਾਣਾ, ਤੂੰ ਹੁਣ ਘਰੇ ਰਹੀ।
ਮੰਮੀ ਘਰੇ ਹੀ ਆ, ਮੈਂ ਕਿੱਥੇ ਜਾਣਾ?
ਤਾਂ ਹੀ ਤੇ ਮੈਂ ਆਖਿਆ ਵਾ, ਜਾਣ ਦਾ ਵੀ ਤੇਰਾ ਕੀ ਪਤਾ ਵਾ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਨਿਕਲ ਜਾਣਾ ਵਾ।
ਉਹ ਮੇਰੀ ਨਾ ਤੁਸੀਂ ਫਿਕਰ ਕਰੋ, ਜਾਓ ਤੁਸੀਂ। ਉਹ ਆਂਦੀ ਆ ਜੇ ਆਉਣਾ ਠੀਕ ਆ, ਨਹੀਂ ਤੇ ਪੰਜ ਮਿੰਟ ਡਿੱਕਣਾ ਸੀ ਚੱਲੀਆਂ।
ਚੱਲ ਠੀਕ ਹੈ। ਜੇ ਏਦਾਂ ਆਂਦੀਆਂ ਸੀ ਤੇ ਉਹਨਾਂ ਨੇ ਆਖਣਾ ਸੀ ਵੀ ਜਾਓ, ਮੈਨੂੰ ਕਿਹੜਾ ਰਾਹ ਨਹੀਂ ਆਉਂਦਾ, ਕੋਈ ਨਹੀਂ ਜਾਨੀ ਮੈਂ ਇਹਨਾਂ ਦੀ ਬੇਇੱਜ਼ਤੀ ਕਰਨੀ ਆ।
ਉਹ ਮੰਮੀ ਮੈਂ ਹੱਸਣ ਡਿਆ ਵਾਂ, ਉਹ ਸਗੋਂ ਤੁਹਾਨੂੰ ਡਿੱਕਣ ਡਈਆਂ ਨੇ।
ਅੱਛਾ, ਤੇ ਏਦਾਂ ਕਰੀ ਵੀ ਮੈਂ ਤਾਂ ਹੁਣ ਚੱਲੀ ਆ ਤੇ ਟਾਈਮ ਨਾਲ ਆ ਜਾਇਓ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ।
ਆਹੋ ਹੂੰ ਆ ਜਾਗਾ ਮੰਮੀ, ਨਾ ਫਿਕਰ ਕਰੋ ਤੁਸੀਂ।
ਤੇ ਇਹ
ਤੇ ਇਹਨੂੰ ਲੈ ਆਵਾਂ ਨਵਦੀਪ ਨੂੰ ਨਾਲ? ਮੰਨਣ ਦੇ ਡਈ ਨਹੀਂ ਉਦਾਂ ਦੀ, ਮੈਂ ਨਹੀਂ ਜਾਣਾ।
ਆਹ ਪੁੱਛ ਲਈ, ਜੇ ਤੁਰ ਪਏਗੀ ਤੇ ਠੀਕ ਹੈ, ਜੇ ਨਾ ਆਏਗੀ ਨਾ ਤੇ ਏਦਾਂ ਕਰੀ ਵੀ ਘਰੇ ਰਹਿਣ ਦੇ, ਤੇ ਜਦੋਂ ਤੂੰ ਆਏਗਾ ਤੇ ਬੂਹੇ ਬਾਹੇ ਮਾਰ ਆਵੀਂ, ਤੇ ਨਾਲੇ ਨਾ ਨਾਲੇ ਕੋਈ ਚਾਰ ਕੁ ਲਿਫਾਫੇ ਲੈ ਆਵੀਂ, ਆਉਣ ਲੱਗਿਆ ਇਹਦੇ ਲਈ ਰੋਟੀ ਪਵਾ ਕੇ ਲੈ ਆਵਾਂਗੇ।
ਹੂੰ ਉਹ ਤੇ ਕਰਕੇ ਆਵਾਂਗਾ। ਮੰਮੀ ਮੇਰੀ ਸੁਣੋ ਗੱਲ, ਮੈਂ ਨੀ ਜੇ ਲਿਆਉਣਾ ਲੈਣਾ ਕੁਝ ਵੀ, ਤੇ ਨਾਲੇ ਤੁਸੀਂ ਵੀ ਨਾ ਮੰਗਿਓ ਉੱਥੋਂ।
ਵੇ ਮੰਗੇ ਕਿਉਂ ਨਾ, ਜਦੋਂ ਕਿਸੇ ਨੇ ਆਖਿਆ ਹੋਵੇ ਭੈਣ ਭਰਾ ਨੇ ਤੇ ਫਿਰ ਕੀ ਘਰ ਵੀ ਲੈ ਹੀ ਆਈ ਦੀ ਏ।
ਉਹ ਮੰਮੀ ਉਹਨਾਂ ਤੁਹਾਨੂੰ ਸੱਦਿਆ ਵਾ, ਉੱਥੇ ਜਾ ਕੇ ਖਾਓ ਪੀਓ, ਕਿ ਘਰ ਲਿਆਉਣ ਲਈ ਸੱਦਿਆ ਵਾ?
ਵੇ ਕੋਈ ਨੀ, ਜਿਹੜਾ ਜੀ ਘਰ ਰਹੇ ਉਹਦੇ ਲਈ ਵੀ ਲੈ ਹੀ ਆਈ ਦੀ, ਤੈਨੂੰ ਕਾਹਦੀ ਫਿਕਰ ਹੈ, ਲਿਆਉਣੀ ਤੇ ਮੈਂ ਮੈਂ
ਮੈਂ ਨੀ ਜੇ ਲਿਆਉਣਾ ਕੁਝ ਵੀ, ਲਿਆਉਣਾ ਹੋਏਗਾ ਲੈ ਆਇਓ, ਨਹੀਂ ਲਿਆਉਣਾ ਤੇ ਤੁਹਾਡੀ ਮਰਜ਼ੀ।
ਚੰਗਾ, ਫੇਰ ਉਹ ਆਪਣੇ ਲਈ ਪਕਾਏਗੀ ਤੇ ਬੜਬੜ ਕਰੇਗੀ ਵੀ ਇਹ ਮਾਂ ਪੁੱਤਰ ਤੁਰ ਗਏ ਨੇ ਤੇ ਮੈਨੂੰ ਫੇਰ ਘਰ ਪਕਾਉਣੀਆਂ ਪਈਆਂ ਨੇ।
ਆਹੋ ਓਏ ਉਹ ਤੇ ਨਹੀਂ ਕਰਦੀ, ਪਰ ਤੁਸੀਂ ਬੇਇੱਜ਼ਤੀ ਕਰਵਾ ਦੇਣੀ ਏ।
ਚੰਗਾ, ਜਿੱਦਾਂ ਹੋਏਗਾ ਨਾ ਫਿਰ ਕਰ ਲਿਓ, ਮੈਂ ਤੇ ਚੱਲੀ ਜੇ ਫਿਰ।
ਜਾਓ ਜਾਓ, ਜਾ ਕੇ ਤੁਸੀਂ ਆਰਾਮ ਨਾਲ ਉੱਥੇ ਖਾਓ ਪੀਓ। ਇਹ ਘਰ ਲਿਆਉਣ ਦੀ ਵੇ ਪਹਿਲਾਂ ਹੀ ਫਿਕਰ ਪੈ ਗਈ ਇਹਨਾਂ ਨੂੰ।
ਚਲ ਗਏ ਨੇ ਮੰਮੀ?
ਹਾਂ ਚੱਲ ਗਏ। ਲੈ ਤਿਆਰ ਹੋ ਗਈ ਤੂੰ ਵੀ, ਜਾਂ ਮੇਰੇ ਵੀ ਕੱਪੜੇ ਕੱਢ ਹਾਂ ਤੇ ਮੈਂ ਵੀ ਹੋਵਾਂ ਤਿਆਰ।
ਭਾਵੇਂ ਉੱਧਰ ਜਾਣ ਨੂੰ ਥੋੜੀ ਤਿਆਰ ਹੋਈ ਆ, ਮੈਂ ਤੇ ਉਦਾਂ ਹੀ ਕੱਪੜੇ ਪਾਏ ਨੇ। ਮੰਮੀ ਮੈਨੂੰ ਰੋਟੀ ਨਹੀਂ ਪਕਾਉਣ ਦੇਣ ਦੇ।
ਉਹ ਚੱਲ ਜੇ ਨਹੀਂ ਪਕਾਈ ਤੇ ਸਗੋਂ ਤਿਆਰ ਤੇ ਹੋਈ ਆਂ, ਚੱਲ ਜੰਨੇ ਆ, ਕਿਤੇ ਨੀ ਕੁਝ ਹੁੰਦਾ, ਐਵੇਂ ਤੂੰ ਕਰੀ ਜਾਨੀ ਏ।
ਪਿੰਦਰ ਮੇਰੀ ਨਾ ਕਿਸੇ ਨਾਲ ਜਾਣ ਨਾ ਪਹਿਚਾਣ, ਐਵੇਂ ਮੈਂ ਉੱਥੇ ਜਾਈ ਕਰਨਾ, ਨਾਲੇ ਤੁਸੀਂ ਵੀ ਚੱਲ ਜਾਣਾ, ਮੰਮੀ ਨੇ ਵੀ ਚੱਲ ਜਾਣਾ, ਅਗਲੇ ਕਹਿਣਗੇ ਸਾਰਾ ਟੱਬਰ ਹੀ ਆ ਗਿਆ ਵਾ।
ਤੇ ਆਪ ਵੀ ਸਾਰੇ ਆਉਂਦੇ ਰਹੇ ਨੇ, ਤੱਜੇ ਸਾਰਿਆਂ ਨੂੰ ਕਹਿ ਕੇ ਗਏ ਨੇ, ਨਾਲੇ ਮੈਂ ਤੇਰੇ ਨਾਲ ਆ, ਮੰਮੀ ਵੇਖਾਂ ਹਾਂ ਆ ਚਾਚੀ ਹੁਣੀਆਂ ਤਾਈਆਂ ਸਾਰੀਆਂ ਨੂੰਹਾਂ ਨੇ ਜਾਣਾ ਏ।
ਕੋਈ ਗੱਲ ਨਹੀਂ, ਜਿਹੜਾ ਜਾਂਦਾ ਜਾਣ ਦੋ। ਤੁਸੀਂ ਮੈਨੂੰ ਦੱਸੋ ਰੋਟੀ ਖਾਣੀ? ਮੈਂ ਆਪਣੇ ਲਈ ਪਕਾਉਣ ਲੱਗੀ ਆ।
ਲਾ ਲਈ ਇੱਕ ਅੱਧੀ ਫਿਰ।
ਮੰਮੀ ਵੇਖ ਲਓ ਕਿੱਡੇ ਹੈਗੇ ਨੇ, ਮੈਨੂੰ ਵੀ ਨੀ ਸਵੇਰ ਦਾ ਰਸੋਈ 'ਚ ਵੜਨ ਨਹੀਂ ਦਿੱਤਾ ਇਹਨਾਂ ਨੇ। ਆਂਦੇ ਕੋਈ ਕੰਮ ਨਹੀਂ ਘਰ ਕਰਨਾ।
ਆਉਂਦੇ ਹੋਣੇ ਜਿਹੜਾ ਕੋਈ ਜਿਹੜਾ ਕੋਈ ਪਾਈ ਆਟਾ ਵੱਜਦਾ ਹੋਵੇ ਸਹੀ
ਮੈਂ ਤੇ ਉਹਨਾਂ ਦੇ ਬਾਰ-ਬਾਰ ਕਹਿਣ ਤੇ ਫਿਰ ਸੂਟ ਪਾ ਲਿਆ, ਮੈਂ ਕਿਹਾ ਚੱਲ ਇਹਨਾਂ ਨੂੰ ਥੋੜੀ ਜਿਹੀ ਤਸੱਲੀ ਹੋ ਜੂ ਕਿ ਇਹਨੇ ਵੀ ਉੱਧਰ ਜਾਣਾ ਵਾ। ਨਾਲੇ ਨਾ ਓਦਾਂ ਇੱਕ ਗੱਲ ਹੈਗੀ ਜੇ, ਵੇਖੋ ਜਿੰਨਾ ਚਿਰ ਮੰਮੀ ਨੇ ਉੱਧਰ ਰਹਿਣਾ ਨਾ, ਘਰ ਸ਼ਾਂਤੀ ਰਹਿਣੀ ਆ।
ਨਾ ਤੈਨੂੰ ਉਹ ਚੁੰਡੀਆਂ ਵੱਢਦੀ ਏ।
ਉਹ ਸਮਝ ਲਓ ਚੁੰਡੀਆਂ ਹੀ ਵੱਢਦੇ ਨੇ, ਟਿਕਣ ਤੇ ਦਿੰਦੇ ਨਹੀਂ ਹੈਗੇ।
ਉਹ ਤੇ ਹੁਣ ਉਹਨਾਂ ਦੀ ਆਦਤ ਹੈ, ਵੇਖੋ ਕਦੋਂ ਹਟਣਾ ਏ।
ਹਾਂ, ਇਹਨਾਂ ਨੇ ਨਹੀਂ ਹਟਣਾ ਪਿੰਦਰ, ਏਦਾਂ ਹੀ ਕਰਦੇ ਰਹਿਣਾ ਵਾ।
ਚੱਲ ਜਾ ਤੂੰ ਪਕਾ ਲਾ ਆਪਣੇ ਲਈ, ਮੇਰੇ ਲਈ ਦੋ ਹੀ ਲਾਈ ਬਸ।
ਚਲੋ ਠੀਕ ਆ।
ਇਦਾਂ ਕਰਦੀ ਆ, ਅੱਜ ਗੈਸ ਤੇ ਫੁਲਕੇ ਪਕਾ ਲੈਣੀ ਆ। ਉਹ ਕਿਹੜਾ ਇੱਥੇ ਹੈਗੇ ਨੇ ਜਿਹੜੇ ਚਾਰ ਲਾਉਣੇ, ਇੱਥੇ ਲਾ ਲੈਣੀ, ਕਿੱਥੇ ਅੱਗ ਬਾਲਦੀ ਰਵਾਂਗੀ। ਨਾਲੇ ਮੁੜ ਕੇ ਚਾਹ ਦੇ ਨਾਲ ਨਾ ਫੁੱਲ ਵੜੀਆਂ ਬਣਾ ਕੇ ਖਾਵਾਂਗੇ। ਘਰ ਹੁਣ ਤੇ ਕਿਤੇ ਜਾਣੀ ਸੂਲੀ ਤੇ ਟੰਗ ਛੱਡਦੇ ਆ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ। ਜਦੋਂ ਵੀ ਇੰਨੀ ਕੁ ਉਮਰ ਹੋ ਜੇ ਨਾ, ਬੰਦੇ ਨੂੰ ਚਾਹੀਦਾ ਰਮਾਨ ਨਾਲ ਰੋਟੀ ਖਾਣੀ ਜਾਂ ਕਿਤੇ ਬੰਦਾ ਯਾਤਰਾ ਤੇ ਚੱਲ ਜੇ। ਇਹ ਤੇ ਕਿਤੇ ਜਾਂਦੀ ਵੀ ਨਹੀਂ ਨਾ ਹੈਗੀ, ਬਸ ਸਾਡੀ ਜਾਨ ਖਾਂਦੀ ਰਹਿੰਦੀ ਆ। ਕਿਤੇ ਅਸੀਂ ਵੀ ਚਾਰ ਦਿਨ ਸੁੱਖ ਦੇ ਕੱਟ ਲਈਏ ਕਿਤੇ ਗਏ ਹੋਣ ਤੇ। ਪਿੰਦਰਾ, ਮੈਂ ਰੋਟੀ ਪਕਾਉਣ ਦੀ ਜੇ, ਲੈ ਜਾਓਗੇ ਤੇ ਦੇ ਜਾ।
ਕੋਈ ਨਾ ਨਵਦੀਪ, ਤੂੰ ਪਕਾ, ਮੈਂ ਆਏ ਨਾ ਆਪੀ।
ਜੇ ਮੰਮੀ ਇੱਥੇ ਹੁੰਦੇ ਤੇ ਉਹਨਾਂ ਨੇ ਕਿਤੇ ਪਕਾਉਣ ਦੇਣੀਆਂ ਸੀ ਗੈਸ ਤੇ, ਤੇ ਨਾ ਗਰਮ ਗਰਮ ਖਾਣ ਦੇਣੀਆਂ ਸੀ। ਕਹਿਣਾ ਸੀ ਆਹ ਪਹਿਲਾਂ ਕਰ ਲਾ, ਪਹਿਲਾਂ ਆਹ ਕਰ ਲਾ, ਫਿਰ ਖਾ ਲਈ।
ਚਲ ਆ ਤੇ ਗਿਆ ਵਾਂ, ਹੁਣ ਪਤਾ ਨਹੀਂ ਭੂਆ ਸਵਾਗਤ ਕਿੱਦਾਂ ਕਰਦੀ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਬੀ। ਹੋਰ ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਹੋਰ ਸੁਣਾਓ? ਹਾਂਜੀ ਵਧੀਆ, ਆਜੋ ਅੰਦਰ।
ਚਲੋ। ਘਰੇ ਕੋਈ ਭਾਬੀ ਜੀ ਦਿਖ ਨਹੀਂ ਡਿਆ, ਪਿੰਦਰ ਘਰੇ ਹੀ ਆ?
ਆਹ ਵੇਖੋ ਭਾਜੀ ਅੰਦਰ ਬੈਠੇ, ਤੁਸੀਂ ਚਲੋ ਉਹਨਾਂ ਲੱਗੇ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਹਾਂ।
ਬੱਲੇ ਪਿੰਦਰ, ਉਹ ਭਾਬੀ ਬਾਹਰ ਸ਼ੀਸ਼ੇ ਚਮਕਾਈ ਜਾਣ ਡੇ ਆ ਤੇ ਤੂੰ ਅੰਦਰ ਪਾਲਸ਼ਾ ਮਾਰੀ ਜਾਣ ਡਿਆ, ਤੇ ਖੈਰ ਨਹੀਂ ਲੱਗਦੀ, ਇੰਨੀ ਸਫਾਈ ਹੋਣ ਡਈ ਆ।
ਲੈ ਉਹ ਨਹੀਂ, ਉਹ ਕਿੰਨੇ ਦਿਨਾਂ ਦੀ ਡਈ ਸੀ ਤੇ ਸ਼ੀਸ਼ੇ ਨਾ ਗੰਦੇ ਜੇ ਹੋਏ ਸੀ।
ਠੀਕ ਆ, ਤਿਆਰੀ ਹੈ ਕਿ ਪਾਸੇ ਜਾਂਦੀ ਅੱਜ?
ਤਿਆਰੀ ਲਵ, ਪਿੰਡ ਦਾ ਪ੍ਰੋਗਰਾਮ ਹੀ ਇੱਕ।
ਹਾਂ, ਬਹਿ ਜਾ ਬਹਿ ਜਾ, ਉੱਠ ਕਰਕੇ।
ਉਹ ਨਹੀਂ ਨਹੀਂ, ਬਹਿ ਤੂੰ ਇੱਥੇ। ਪਿੰਡ 'ਚ ਆ ਪ੍ਰੋਗਰਾਮ, ਉੱਧਰ ਜਾਣ ਦੀ ਤਿਆਰੀ ਹੋਣ ਡਈ ਸੀ।
ਅੱਛਾ, ਵਿਆਹ ਵੀ ਦਾ ਕੋਈ?
ਹੈ ਤਾਂ ਲਵ ਵਿਆਹ ਦਾ ਹੀ ਏ। ਅੱਜ ਉਹਨਾਂ ਨੇ ਨਾ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀ ਤੇ ਨਾਲੇ ਖਾਣੀ ਪੀਣੀ ਸੀ ਪਿੰਡ ਦੀ।
ਚਲੋ ਵਧੀਆ ਵਾ ਫਿਰ, ਪਰ ਇਹ ਆ ਵੀ ਮੈਂ ਫਿਰ ਗਲਤ ਟਾਈਮ ਤੇ ਆ ਗਿਆ।
ਹੂੰ ਉਹ ਲੈ, ਗਲਤ ਕਿਹੜਾ ਆਇਆ ਮੈਂ, ਸਗੋਂ ਵਧੀਆ ਹੋ ਗਿਆ, ਆ ਚੱਲਦੇ ਆਂ ਦੋਵੇਂ ਜਾਣੇ। ਮੈਂ ਨਵਦੀਪ ਨੂੰ ਡਿਆ ਤੇ ਉਹ ਮੰਨਣ ਨਹੀਂ ਡਈ, ਤੇ ਉਹਨਾਂ ਨੇ ਸਾਰੇ ਜਾਣੇ ਨੂੰ ਕਿਹਾ ਵਾ ਤੇ ਨਾਲੇ ਇੱਕ ਨਗ ਪੂਰਾ ਹੋ ਜਾਏਗਾ।
ਉਹ ਇਹ ਤਾਂ ਗੱਲ ਤੇਰੀ ਠੀਕ। ਅੱਛਾ, ਨਗ ਪੂਰਾ ਹੋ ਜਾਏਗਾ, ਗੱਲ ਤੇ ਤੇਰੀ ਬਿਲਕੁਲ ਸਹੀ ਆ।
ਆਹੋ।
ਤੇ ਭੂਆ ਕਿੱਥੇ ਨੇ, ਨਜ਼ਰ ਨਹੀਂ ਆਉਂਦੇ ਹੈਗੇ?
ਮੰਮੀ ਉਧਰ ਹੀ ਗਈ ਏ।
ਅੱਛਾ, ਉੱਧਰ ਹੀ ਗਏ ਨੇ।
ਹੂੰ, ਹੋਰ ਤੂੰ ਸੁਣਾ ਕੋ ਨਵੀਂ ਤਾਜੀ?
ਬਸ ਵਧੀਆ ਪਿੰਦਰ।
ਤੇ ਕੱਲਾ ਹੀ ਐ?
ਆ ਕੱਲਾ ਹੀ, ਮੈਂ ਤਾਂ ਗੁਰਲੀਨ ਨੂੰ ਕਿਹਾ ਸੀ, ਉਹ ਫਿਰ ਆਂਦੀ ਵੀ ਮਰੋਂ ਮੁੜ ਕੇ ਰੋਜ਼ ਨਹੀਂ ਆ ਜਾਂਦੇ ਸਕੂਲਾਂ ਤੇ, ਮੁਸ਼ਕਲ ਹੋ ਜਾਂਦੀ ਹੈ।
ਲੈ ਯਾਰ, ਲੈ ਆਉਣਾ ਸੀ ਤੂੰ ਉਹਨਾਂ ਨੂੰ ਵੀ। ਹੋਰ ਸੁਣਾ, ਸਭ ਠੀਕ ਠਾਕ ਨਾ?
ਹਾਂ ਵਧੀਆ, ਤੂੰ ਸੁਣਾ ਫਸਲਬਾੜੀ ਕਿੱਦਾਂ?
ਬਸ ਠੀਕ ਆ, ਲਾਏ ਪਾਣੀ ਪੂਣੀ ਕਣਕਾਂ ਨੂੰ, ਖਾਦਾਂ ਹੁਣ ਪਾਉਂਦੇ ਆ ਕੋ ਦਿਹਾੜੀ ਡਾਂਗ ਠਹਿਰ ਕੇ ਹੀ।
ਆਹੋ ਜੀ, ਇਹ ਤੇ ਕੰਮ ਚ ਰੂਟੀਨ 'ਚ ਚੱਲਦਾ ਹੀ ਰਹਿਣਾ ਹਨਾ।
ਹੂੰ, ਉਹ ਨਵਦੀਪ, ਪਾਣੀ ਪੂਣੀ ਲਿਆਉਣਾ ਸੀ।
ਉਹ ਚੱਲ ਪਿੰਦਰ, ਪਾਣੀ ਆ ਹੀ ਜਾਂਦਾ ਵਾ। ਤੇ ਮੈਂ ਯਾਰ ਤੇਰੇ ਨਾਲ ਆਇਆ ਗੱਲ ਕਰਨਾ ਕਿ ਭੂਆ ਨੂੰ ਕੁਛ ਸਮਝਾਓ ਯਾਰ, ਏਦਾਂ ਚੰਗੇ ਲੱਗੀਦਾ ਵਾ, ਗੱਲ ਹੀ ਨਹੀਂ ਕਰਦੇ ਹੈਗੇ।
ਯਾਰ ਕੀ ਸਮਝਾਈਏ, ਤੈਨੂੰ ਕਿਹੜਾ ਭੁਲੇਖਾ ਏ?
ਇਹ ਏਦਾਂ ਗੁੱਸਾ ਕੀਤਿਆਂ ਨਹੀਂ ਸਰਦਾ, ਰਿਸ਼ਤੇਦਾਰੀਆਂ 'ਚ ਦੂਰ ਹੁੰਦਾ ਹੁੰਦਾ ਦੂਰ ਹੋ ਜੀਦਾ।
ਗੱਲ ਤਾਂ ਤੇਰੀ ਸਹੀ ਏ, ਸਾਨੂੰ ਤੇ ਭਰਾਵਾ ਕੋਈ ਗੁੱਸਾ ਨਹੀਂ ਓ, ਐਵੇਂ ਮੂੰਹ ਫੁਲਾ ਕੇ ਬੈਠੇ ਨੇ।
ਪਿੰਦਰ, ਤੁਹਾਡਾ ਮੈਨੂੰ ਪਤਾ ਵਾ, ਭਾਬੀ ਜੀ ਦਾ ਵੀ ਪਤਾ ਵਾ ਵੀ ਤੁਹਾਡੀ ਨੀ ਕੋਈ ਗੱਲ ਹੈਗੀ, ਪਰ ਯਾਰ ਤੇਰੀ ਉਹਨਾਂ ਜ਼ਿਆਦਾ ਸੁਣੀ, ਕਮ ਸੇ ਕਮ ਤੂੰ ਤਾਂ ਸਮਝਾਇਆ ਕਰ।
ਤੂੰ ਸੁਣਦਾ ਨਹੀਂ, ਜਦੋਂ ਤੂੰ ਫੋਨ ਕਰਦਾ ਮੈਂ ਭੂਆ ਨਾਲ ਗੱਲ ਕਰਾ ਤੇ ਅੱਗੋਂ ਸੁਣੀ ਲੈਣਾ ਕਿੱਦਾਂ ਬੋਲਦੇ ਆ।
ਮੰਨਿਆ ਬੰਦੇ ਨੂੰ ਯਾਰ ਜੇ ਕੋਈ ਗੁੱਸਾ ਵੀ ਹੋਏ ਤੇ ਕੋਈ ਤਰੀਕਾ ਵਾ, ਕੋਈ ਗੱਲ ਤੇ ਕਰੇ।
ਕੀ ਕਰੀਏ ਯਾਰ, ਬੜੀ ਵਾਰੀ ਮੈਂ ਨਾ ਵੀ ਮੰਮੀ ਛੱਡੋ ਹੁਣ, ਇੱਕ ਦਿਨ ਮੈਂ ਕਿਹਾ ਤੁਸੀਂ ਇਦਾਂ ਕਰੋ ਤਿਆਰ ਹੋ ਆਪਾਂ ਉੱਥੇ ਜਾਂਦੇ ਆ, ਆਂਦੇ ਵੀ ਉੱਥੋਂ ਦਾ ਤੇ ਤੂੰ ਨਾ ਹੀ ਨਾ ਲੈ ਆ, ਸਗੋਂ ਤੂੰ ਚੰਗਾ ਕੀਤਾ ਜਿਹੜਾ ਆ ਗਿਆ।
ਹੂੰ।
ਪਰ ਜੇ ਕਿਤੇ ਫੋਨ ਕੀਤਾ ਹੁੰਦਾ ਨਾ ਤੇ ਇੱਕ ਦਿਨ ਅੱਗੇ ਪਿੱਛਾ ਕਰ ਲੈਂਦੇ ਤੇ ਵਧੀਆ ਰਹਿਣਾ ਸੀ।
ਮੰਨ ਲਾ ਯਾਰ ਦੱਸ ਕੋਈ ਨਿਆਣਾ ਕਰੇ ਗਲਤੀ ਤੇ ਉਹ ਤਾਂ ਕਹਿ ਵੀ ਦਈਏ, ਹੁਣ ਇਹ ਸਿਆਣੇ ਨੇ, ਸਾਰੀ ਉਮਰ ਖਾਧੀ ਆ, ਕੀ ਕਵੇ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਕਰਦੇ ਆ। ਮੈਂ ਮੈਂ ਬੜਾ ਯਾਰ ਦੁਖੀ ਹਾਂ ਸਹੀ ਪੁੱਛਿਆ ਤੇ।
ਅਸੀਂ ਆ ਬਥੇਰੇ ਭਰਾਵਾ ਦੁਖੀ ਆ, ਤੇਰੇ ਨਾਲ ਵੱਧ ਆ। ਜੇ ਤੂੰ ਸੱਚ ਪੁੱਛੇ ਨਾ, ਅਸੀਂ ਇਹਦੇ ਨਾਲ ਪਤਾ ਨਹੀਂ ਕਿੱਦਾਂ ਦਿਨ ਕੱਟਣ ਡਏ ਆ। ਹੁਣ ਬਸ ਕੁਝ ਕਰ ਨਹੀਂ ਸਕਦੇ।
ਹੁਣ ਮੈਂ ਹੁਣ ਤੇਰੇ ਨਾਲ ਕੜੀ ਓਲੇ ਦੀ ਗੱਲ ਆ, ਕਵਲ ਦੇ ਰਿਸ਼ਤੇ ਦੀ ਗੱਲ ਹੋਈ ਆ।
ਹੂੰ। ਅੱਛਾ।
ਤੇ ਉਹ ਮੈਂ ਭੂਆ ਤੋਂ ਬਗੈਰ ਆਪਾਂ ਗੱਲ ਨਹੀਂ ਕਰ ਸਕਦੇ।
ਅੱਛਾ, ਪਈ ਦੱਸ ਕੋਈ?
ਆ ਪਈ ਹੈ, ਪਈ ਹੈ ਤੇ ਹੈ ਵੀ ਚਲੋ ਬੰਦੇ ਵੀ ਉਹ ਵਧੀਆ ਨੇ, ਲਾਗੇ ਬੰਨੇ ਆ, ਪਤਾ ਕੀਤਾ ਵਾ, ਠੀਕ ਠਾਕ ਨੇ।
ਠੀਕ। ਤੇ ਮੁੰਡਾ ਕਿੱਦਾਂ, ਕੀ ਕੰਮ ਕਾਰ ਕਰਦਾ?
ਮੁੰਡਾ ਬਾਹਰ ਆ, ਪੱਕਾ ਵਾ।
ਅੱਛਾ, ਲੈ ਫੇਰ ਲਵ ਹੋਰ ਕੀ ਚਾਹੀਦਾ ਹੈ?
ਤੇ ਹੈ ਵੀ ਵੈਸ਼ਨੂੰ, ਵਧੀਆ ਬੰਦੇ ਨੇ।
ਸਭ ਤੋਂ ਵੱਡੀ ਗੱਲ ਹੀ ਜਿਹੜਾ ਵੈਸ਼ਨੋ ਬੰਦਾ ਹੈ, ਭਾਵੇਂ ਕੋਈ ਪੈਲੀਆਂ ਚਾਰ ਮਰਲੇ ਘੱਟ ਵੀ ਹੋਣ ਨਾ, ਤੇ ਵੈਸ਼ਨੋ ਲੱਭ ਜੇ, ਮੈਂ ਨਾ ਉਹਦੇ ਨਾਲ ਦੀ ਰੀਸ ਹੀ ਨਹੀਂ ਓ।
ਹਾਂ। ਆਹੋ, ਇਹ ਆ ਵੀ ਆਉਣ ਵਾਲੀ ਪੀੜ੍ਹੀ ਵੀ ਸੁਖੀ ਹੋ ਜਾਂਦੀ ਆ, ਪਰਿਵਾਰ ਚੰਗੇ ਪਾਸੇ ਲੱਗ ਜਾਂਦਾ ਵਾ।
ਤੇ ਕਿੱਦਾਂ ਚਲਾਈ ਗੱਲ?
ਚਲਾਈ ਆ, ਪਰ ਉਹੀ ਮੈਂ ਤੈਨੂੰ ਕਹਿਣ ਡਿਆ ਵੀ ਹੁਣ ਉਹ ਕਹਿਣ ਡੇ ਵੀ ਕਰੀਏ ਕੋਈ ਰੋਕਾ ਰਕਾਈਆ ਗਾਂਹ ਅਗਲਾ ਸਟੈਪ।
ਆਹੋ,
ਤੇ ਮੈਂ ਆਨਾ ਵੀ ਭੂਆ ਨੂੰ ਪੁੱਛ ਲਈਏ, ਕਰ ਲਈਏ, ਪਿਛਲੀ ਵਾਰੀ ਵੀ ਗੁੱਸਾ ਕਰਦੀ ਸੀ ਮੁੜ ਕੇ।
ਚੱਲ ਕੋਈ ਨਹੀਂ, ਤੂੰ ਨਾ ਘੰਟਾ ਕੁ ਰੁਕੀ ਆਪਾਂ ਤੇ ਫਿਰ ਮੈਂ ਮੰਮੀ ਨੂੰ ਸੱਦ ਲਿਆਉਣਾ ਆ।
ਹਾਂਜੀ। ਆ ਤੇ ਤੂੰ ਕਰ ਮੇਰਾ ਕੰਮ, ਜਾਂ ਜਾ ਕੇ ਭੂਆ ਨੂੰ ਬੁਲਾ ਕੇ ਲਿਆ, ਕਿਉਂਕਿ ਅੱਜ ਭੂਆ ਦਾ ਗੁੱਸਾ ਸ਼ਾਂਤ ਕਰਕੇ ਜਾਣਾ, ਮੈਂ ਘਰੋਂ ਠਾਣ ਕੇ ਆਇਆ ਵਾਂ।
ਆਹੋ,
ਭਰਾ ਭਾਵੇਂ ਮੈਨੂੰ ਦਸ ਗਾਲਾਂ ਕੱਢ ਲੂਗੀ ਤੇ ਮੈਂ ਝੋਲੀ ਪਵਾ ਲਾਂਗਾ।
ਨਹੀਂ ਚੱਲ ਸਮਝਾਵਾਂਗੇ ਉਹਦੇ, ਹੁਣ ਚੱਲ ਤੂੰ ਵੀ ਆ ਹੀ ਗਿਆ ਏ।
ਤੇ ਥੋੜਾ ਜਿਹਾ ਨਾ ਤੂੰ ਹੀ ਕਿਹਾ ਕਰ, ਖਿੱਚ ਕੇ ਕਿਹਾ ਕਰ।
ਭਰਾਵਾ ਮਾਂ ਨਹੀਂ ਕਹਿ ਸਕੀਦਾ ਖਿੱਚ ਕੇ, ਫਿਰ ਅੱਗੋਂ ਅਹ, ਵੱਧ ਘੱਟ ਬੋਲਦੇ ਆ। ਨਾਲੇ ਲਵ ਗੁੱਸਾ ਤੁਹਾਡਾ ਹੁੰਦਾ ਤਾਂ ਕੱਢਦੀ ਨਵਦੀਪ ਤੇ ਰਹਿੰਦੀ ਏ।
ਲੈ
ਆਹ ਭਾਜੀ ਪਾਣੀ ਪੀਓ।
ਫੜੋ ਪਾਣੀ।
ਮੈਂ ਅਹ ਤੂੰ ਚਾਹ ਬਣਾ ਹਾਂ ਤੇ ਮੈਂ ਫੋਨ ਕਰ ਦੇਣਾ ਉਹਨੂੰ ਗੋਪੀ ਨੂੰ, ਹਨਾ ਮੰਮੀ ਨੂੰ ਘਲਾ ਦੇਗਾ ਘਰੇ।
ਆ ਚਲ ਵੇਖ ਲਓ ਜੇ ਆ ਜਾਂਦੇ ਨੇ ਤਾਂ ਵੀ ਠੀਕ ਹੈ।
ਮੈਂ ਰਹਿਣ ਦੇਣਾ, ਨਾ ਜਾਵਾਂਗਾ ਹੁਣ ਫਿਰ ਕੀ।
ਆਹੋ, ਨਹੀਂ ਰਹਿਣ ਦਿਓ।
ਆਹੋ, ਉਹਨੂੰ ਕਵਾਂਗੇ ਵੀ ਮਜਬੂਰੀ ਹੈ।
ਪਤਾ ਇਦਾਂ ਚੰਗੇ ਨਹੀਂ ਲੱਗੀਦਾ ਹੈਗਾ। ਹੁਣ ਮਤਲਬ ਭਾਬੀ ਦੇ ਸਾਹਮਣੇ ਇਹੋ ਜਿਹੀਆਂ ਗੱਲਾਂ ਕਰਦੇ ਜਿੱਦਾਂ ਹੁਣ ਭੂਆ ਕਰਦੀ ਹੈ, ਇਦਾਂ ਕਿੱਦਾਂ ਟਾਈਮ ਲੰਘੇਗਾ? ਮੈਨੂੰ ਤਾਂ ਪਿੰਦਰ ਕੇਵਲ ਇਹ ਵੀ ਸੋਚ ਕੇ ਹੁੰਦਾ ਵੀ ਜਦੋਂ ਤੇਰੀ ਘਰ ਦੀ ਚੰਗੀ ਆਈ ਹੈ ਵਿਚਾਰੀ ਫਿਰ ਵੀ।
ਸੁਣ ਲੈਂਦੀ ਅੱਗੋਂ, ਕਈ ਵਾਰੀ ਖਿੱਚ ਕੇ ਬੋਲ ਵੀ ਪੈਂਦੀ ਏ। ਬੋਲ ਹੀ ਪੈਣਾ ਅੱਗੋਂ, ਕਿੰਨਾ ਚਿਰ ਸੁਣਨੀਆਂ ਨੇ।
ਉਹ ਬੰਦਾ ਕਿੰਨੇ ਕੁ ਚਿਰ ਤੱਕ ਜਰੇਗਾ?
ਹੈਲੋ, ਹਾਂ ਗੋਪੀ, ਕੀ ਹਾਲ ਹੈ? ਉਹ ਆਉਣਾ ਆਉਣਾ ਕੀ ਸੀ, ਇਦਾਂ ਕਰੀ ਮੰਮੀ ਨਾਲ ਗੱਲ ਕਰਾ ਦੇ ਤੇ ਜਾਂ ਮੰਮੀ ਨੂੰ ਕਹੀਂ ਵੀ ਘਰ ਨੂੰ ਆਇਓ, ਪ੍ਰਾਹੁਣੇ ਆਏ ਨੇ। ਬਸ ਤੂੰ ਇੰਨਾ ਕੁ ਕਹਿ ਦੀ ਉਹਨਾਂ ਆਏ ਨਾ। ਚੱਲ ਕੋਈ ਨਹੀਂ, ਆਉਣਾ ਮੈਂ ਵੀ। ਹਾਂ ਲੈ ਜ਼ਰੂਰ ਕੇ, ਚੰਗਾ ਚੰਗਾ।
ਉਹ ਭਰਾਵਾ ਚ- ਚੰਗਾ ਕੀਤਾ ਮੇਰਾ ਨਾਂ ਨਹੀਂ ਲਿਆ।
ਚੱਲ।
ਮੈਂ ਤੈਨੂੰ ਕਹਿਣ ਲੱਗਾ ਭੂਆ ਦਾ ਗੁੱਸਾ ਹੈ ਵੀ ਇਦਾਂ ਤਾਂ ਪੰਜ ਸ਼ਾਮਾਂ ਤੱਕ ਉਹਨਾਂ ਦੇ ਘਰ ਹੀ ਬੈਠੀ ਰਹਿੰਦੀ।
ਸਹੀ ਗੱਲ ਏ।
ਤੈਨੂੰ ਪਤਾ ਮੈਂ ਕਹਿਣ ਹੀ ਲੱਗਾ, ਤੂੰ ਸਿਆਣਪ ਵਰਤ ਗਿਆ ਵੀ ਉਹ ਨਾ ਕਿਤੇ ਕਹਿ ਦੇ ਵੀ ਲਵ ਆਇਆ ਵਾ।
ਤੱਜੇ ਦਾ ਮੈਂ ਨਾਂ ਨਹੀਂ ਲਿਆ ਤੇ।
ਹਾਂ।
ਰੋਜ਼ ਤੂੰ ਵੱਡੀ ਆ, ਉਹਦੀ ਕਿਦਾਂ ਗੁੱਤ ਖਿੱਚਣ ਡਈ ਆ। ਭਾਬੀ ਆ ਵੇਖੋ ਕੀ ਕਰਦੀਆਂ ਜੇ, ਉਰੇ ਆਇਓ। ਦੱਸਦੀ ਹੁਣ ਤੁਹਾਡੀ ਮੰਮਾ ਤੁਹਾਨੂੰ।
ਕੀ ਗੱਲ ਹੋਈ ਕਵਲ?
ਆਹ ਵੇਖੋ ਲੰਡੀਆਂ ਜੇ, ਆ ਵੱਡੀ ਜਿਹੜੀ ਆ ਨਾ ਨਿੱਕੀ ਦੀ ਗੁੱਤ ਫੜੀ ਜੇ।
ਕਿਹੜੀ ਗੱਲੋਂ ਫੜੀ ਸੀ ਪੁੱਤ? ਤੂੰ ਕੀ ਲੈਣਾ ਪੁੱਤ? ਕਵਲ ਇਹ ਕੁਰਸੀ ਤੋਂ ਲੜਦੀਆਂ ਈ, ਉਹਨੂੰ ਮੈਂ ਕਿ ਕੁਰਸੀ ਦਿੱਤੀ ਵੀ ਆ ਤੇ ਉਹ ਵੱਡੀ ਅੰਦਰ ਕੁਰਸੀ ਰੱਖ ਆਈ ਆ। ਮੈਂ ਤਾਂ ਨਹੀਂ ਇਹਨੂੰ ਛੁੱਟੀ ਹੋਣੀ ਨਹੀਂ ਚਾਹੀਦੀ, ਇਹ ਦੋਵੇਂ ਜਾਣੀਆਂ ਟਿਕਦੀਆਂ ਹੀ ਨਹੀਂ ਆ ਘਰ।
ਆਹ ਸਗੋਂ ਜ਼ਿਆਦਾ ਨਹੀਂ ਸਤਾਨੇ ਕਰਨ ਡੈ ਪਈ ਵੱਡੀ।
ਜ਼ਿਆਦਾ ਇੱਕ ਦਿਨ ਦਿਨ ਵੱਧਦੀ ਜਾਂਦੀ ਹੈ ਵੀ ਮੰਮਾ ਕਿਹੜੀ ਕੱਖ ਆਂਦੀ ਹੈ ਮੈਨੂੰ।
ਕੋਈ ਗੱਲ ਨਹੀਂ, ਜੇ ਤੇਰੀ ਮੰਮਾ ਨੀ ਨਾ ਸਕੈਲ ਲਾਉਂਦੀ, ਟੀਚਰ ਨੂੰ ਮੈਂ ਲਾਵਾਂਗੀ, ਫੋਨ ਕਰਾਂਗੀ ਵੀ ਇਹ ਘਰ ਕਹਿਣਾ ਨਹੀਂ ਜੇ ਮੰਨਦੀ ਕਿਸੇ ਦਾ ਵੀ।
ਆਹ ਕਿਹੜੀ ਘੱਟ ਆ ਜਿਹੜੀ ਉਹਨੇ ਚੀਜ਼ ਲਈ ਹੋਈ ਆ, ਉਹ ਆਂਦੀ ਮੈਂ ਲੈਣੀ ਆ।
ਵੇਖਾਂ ਭਲਾ ਕਿਹੜਾ ਪ੍ਰਾਹੁਣਾ ਆਇਆ ਵੇ, ਇਹਨਾਂ ਵੀ ਅੱਜ ਹੀ ਆਉਣਾ ਸੀ ਭਲਾ। ਉੱਤੋਂ ਨਾ ਪਨੀਰ ਵਾਲੇ ਪਕੌੜੇ ਆਉਣ ਹੀ ਲੱਗੇ ਸਨ, ਉੱਤੋਂ ਮੈਂ ਸਗਣ ਵੀ ਦੇ ਬੈਠੀ ਆਂ। ਚੱਲ ਵੇਹਨੀ ਆ ਨਾ ਭਲਾ ਕੌਣ ਹੈ।
ਲੈ ਲਵ, ਆ ਗਏ ਮੰਮੀ ਵੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਤੇਰੀ ਮੇਰੀ ਕੋਈ ਨਹੀਂ ਸਤਿ ਸ੍ਰੀ ਅਕਾਲ, ਜਿੰਨੀ ਪੈਰੀ ਆਇਆ ਨਾ ਓਨੀ ਪੈਰੀ ਮੁੜ ਜਾ, ਉਹ ਨਾ ਹੋਏ ਤੈਨੂੰ ਧੱਕੇ ਮਾਰ ਕੇ ਕੱਢਣਾ ਪਏ।